ਤੁਹਾਨੂੰ ਵੀ ਪਤਾ ਰਾਜਵੀਰ ਬਾਰੇ ਖਬਰ ਸਾਹਮਣੇ ਆਈ ਹੈ ਵੀ ਰਾਜਵੀਰ ਹੁਣ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ ਨੇ।
ਬਹੁਤ ਮੰਦਭਾਗੀ ਘਟਨਾ ਹੈ ਤੇ ਸਾਡਾ ਤਾਂ ਦੋਸਤ ਸੀਗਾ, ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਇਕੱਠੇ ਪੜ੍ਹੇ ਹਾਂ।
ਹਾਂਜੀ।
ਥੀਏਟਰ ਡਿਪਾਰਟਮੈਂਟ ਤੋਂ ਪਾਸ ਆਊਟ ਸੀ ਮੇਰਾ ਇੱਕ ਸਾਲ, ਅਸੀਂ ਇਕੱਠੇ ਰਹੇ ਹਾਂ ਹੋਸਟਲ ਦੇ ਵਿੱਚ ਵੀ, ਤੇ ਉਹ ਸਾਰਾ ਸਮਾਂ ਯਾਦ ਆ ਰਿਹਾ ਯੂਨੀਵਰਸਿਟੀ ਵਾਲਾ ਕਿ ਉਹ ਬਹਾਦਰਗੜ੍ਹ ਗੁਰਦੁਆਰੇ ਤੋਂ ਲੈ ਕੇ ਤੇ ਸ਼ਾਮ ਨੂੰ ਜੋ ਹਮੇਸ਼ਾ ਸੈਰ ਤੇ ਜਾਂਦੇ ਸੀ ਤੇ ਬੇਬੀ ਮਖਸੂਸਪੁਰੀ ਦੇ ਗੀਤ ਬਹੁਤ ਗਾਉਂਦਾ ਸੀ ਉਹ ਉਸ ਟਾਈਮ।
ਅੱਛਾ ਜੀ।
ਤੇ ਉਸ ਤੋਂ ਬਾਅਦ ਵੀ ਵਿਚਰਦੇ ਰਹੇ ਹਾਂ ਅਸੀਂ, ਕਿਉਂਕਿ ਯੂਨੀਵਰਸਿਟੀ ਇਕੱਠੇ ਹੋਣ ਕਰਕੇ।
ਜੀ।
ਤੇ ਯਕੀਨ ਜਿਹਾ ਨਹੀਂ ਹੋ ਰਿਹਾ, ਬਸ ਜਦੋਂ ਇਮੈਜੀਨੇਸ਼ਨ ਦੇ ਵਿੱਚ ਆਉਂਦਾ ਕਿ ਉਹ ਨਹੀਂ ਰਿਹਾ। ਉਹ ਫੋਰਟਿਸ ਵੀ ਜਾ ਕੇ ਆਇਆ ਸੀ ਦੋ ਤਿੰਨ ਦਿਨ ਪਹਿਲਾਂ, ਤੇ ਹੁਣ ਤਾਂ ਕਦਮ ਹੀ ਨਹੀਂ ਉੱਠ ਪਾ ਰਹੇ ਕਿ ਮੈਂ ਜਾਵਾਂ, ਸਮਝ ਨਹੀਂ ਆ ਰਿਹਾ, ਸਾਰਾ ਕੁਝ ਬਲੈਂਕ ਜਿਹਾ ਹੋ ਚੁੱਕਾ ਜ਼ਿੰਦਗੀ।
ਹਾਂਜੀ। ਜੀ। ਤੇ ਜੀ ਤੇ ਇੱਕ ਚੀਜ਼ ਹੈ ਨਾ ਜੇ ਜਿਸਨੇ ਸਾਰਿਆਂ ਨੂੰ ਮਤਲਬ ਇੱਕਦਮ ਨਮ ਕਰ ਦਿੱਤਾ ਵੀ ਕੁਛ ਦਿਨ ਪਹਿਲਾਂ ਹੀ ਖਬਰਾਂ ਆ ਰਹੀਆਂ ਸਨ ਵੀ ਰਾਜਵੀਰ ਦੀ ਬੋਡੀ ਨੇ ਮੂਵਮੈਂਟ ਕਰਨਾ ਸਟਾਰਟ ਕੀਤਾ। ਜਦ ਉਹਨਾਂ ਦੀ ਧੀ ਨੇ ਉਹਨਾਂ ਨੂੰ ਹੱਥ ਲਾਇਆ ਤਾਂ ਉਹਨਾਂ ਦੇ ਹੱਥ ਨੇ ਮੂਵਮੈਂਟ ਕੀਤੀ। ਜਦ ਉਹਨਾਂ ਦੀ ਮਾਂ ਨੇ ਕੁਛ ਬੋਲ ਬੋਲੇ ਤਾਂ ਉਹਨਾਂ ਦੀ ਅੱਖਾਂ ਵਿੱਚੋਂ ਹੰਝੂ ਵੀ ਆਏ ਸਨ ਅਤੇ ਹੁਣ ਖਬਰ ਆ ਰਹੀ ਹੈ ਵੀ ਰਾਜਵੀਰ ਨਹੀਂ ਰਹੇ।
ਬਿਲਕੁਲ ਜੀ, ਇਮੋਸ਼ਨਸ ਜਿਹੜੇ ਹੁੰਦੇ ਨੇ ਉਹ ਇਨਸਾਨ ਨੂੰ ਜਿਉਂਦਾ ਰੱਖਦੇ ਨੇ, ਜਿਉਂਦੇ ਰਹਿਣ ਲਈ ਵੀ ਇਮੋਸ਼ਨਸ ਦੀ ਜ਼ਰੂਰਤ ਹੁੰਦੀ ਹੈ, ਹੈ ਨਾ।
ਜੀ।
ਤਾਂ ਅਰਦਾਸਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ, ਪਰ ਪਰਮਾਤਮਾ ਕੁਦਰਤ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਕੁਦਰਤ ਨੂੰ ਜੋ ਮਨਜ਼ੂਰ ਹੈ, ਜੋ ਉਹਨੂੰ ਚਾਹੀਦਾ, ਸ਼ਾਇਦ ਉਹਨੂੰ ਵੀ ਚੰਗੇ ਬੰਦਿਆਂ ਦੀ ਲੋੜ ਹੈ।
ਬਿਲਕੁਲ। ਬਿਲਕੁਲ।
ਜੋ ਵੀ ਇਹ ਇਨਵਿਜ਼ੀਬਲ ਜਿਹੜੀ ਇੱਕ ਤਾਕਤ ਹੈਗੀ ਹੈ, ਜੋ ਸ਼ਕਤੀਆਂ ਜਿਹਦੇ ਕਰਕੇ ਦੈਵੀ ਸ਼ਕਤੀਆਂ ਇਹਨਾਂ ਦੇ ਸੰਸਾਰ ਚੱਲ ਰਿਹਾ ਹੈ, ਸ਼ਾਇਦ ਉਹਨਾਂ ਨੂੰ ਰਾਜਵੀਰ ਦੀ ਜ਼ਿਆਦਾ ਜ਼ਰੂਰਤ ਸੀਗਾ।
ਜੀ।
ਤਾਂ ਕੀ ਕਹਿ ਸਕਦੇ ਹਾਂ।
ਬਿਲਕੁਲ। ਅਤੇ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗੀ ਵੀ ਕੁਛ ਦਿਨ ਪਹਿਲਾਂ ਨਾ ਹੰਸਰਾਜ ਹੰਸ ਜੀ ਨਾਲ ਗੱਲ ਹੋਈ ਸੀ। ਉਹਨਾਂ ਨੇ ਕਿਹਾ ਵੀ ਪੰਜਾਬੀ ਇੰਡਸਟਰੀ ਨੂੰ ਨਾ ਕਿਸੇ ਦੀ ਨਜ਼ਰ ਲੱਗ ਗਈ ਹੈ, ਹਰ ਦਿਨ ਕੋਈ ਨਾ ਕੋਈ ਮੰਦਭਾਗੀ ਖਬਰ ਸਾਹਮਣੇ ਆ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ। ਨਜ਼ਰ ਇਕੱਲੇ ਪੰਜਾਬੀ ਇੰਡਸਟਰੀ ਨੂੰ ਨਹੀਂ, ਜਿੰਨੇ ਵੀ ਇਹ ਜਿੱਥੇ ਵੀ ਦੁਨੀਆ ਦੇ ਵਿੱਚ ਜਿਹੜੇ ਇਨਸਾਨ ਦੀ ਜਿਹੜੀ ਇਨਸਾਨ ਇਨਸਾਨ ਨਾਲ ਖੁਸ਼ ਰਵੇ, ਇਹ ਸਭ ਤੋਂ ਜ਼ਰੂਰੀ ਹੋ ਚੁੱਕਾ ਹੈ।
ਹਾਂਜੀ। ਜੀ।
ਕਿਉਂਕਿ ਆਪਾਂ ਭੱਜੀ ਜਾ ਰਹੇ ਹਾਂ, ਭੱਜ ਦੌੜ ਵਾਲੀ ਜ਼ਿੰਦਗੀ ਹੋ ਚੁੱਕੀ ਹੈ, ਜਜ਼ਬਾਤ ਖਤਮ ਕਰਦੇ ਜਾ ਰਹੇ ਹਾਂ, ਪੈਸਾ ਪੈਸੇ ਨੂੰ ਮਹਾਨ ਬਣਾ ਚੁੱਕੇ ਹਾਂ।
ਜੀ।
ਪਰ ਇਹ ਜਿਉਂਦਾ ਜਾਗਦਾ ਸਬੂਤ ਹੈ ਆਪਣੇ ਸਾਹਮਣੇ ਕਿ ਇਨਸਾਨਾਂ ਦੀ ਸਭ ਤੋਂ ਵੱਧ ਲੋੜ ਆ ਆਪਾਂ ਨੂੰ, ਚਾਹੇ ਉਹ ਰਾਜਵੀਰ ਹੈ। ਹੰਸਰਾਜ ਹੰਸ ਜੀ ਨੇ ਕਿਹਾ ਕਿ ਜੇ ਹਰੇਕ ਬੰਦਾ, ਜਿਹੜਾ ਵੀ ਬੰਦਾ ਅਰਦਾਸ ਕਰ ਰਿਹਾ, ਉਹ ਕਹੇ ਕਿ ਮੇਰੇ ਦੋ ਦਿਨ ਲੈ ਲੈ ਤੇ ਉਹਦੀ ਉਮਰ ਲੰਬੀ ਹੋ ਜਾਵੇ, ਹਨਾ।
ਜੀ। ਬਿਲਕੁਲ।
ਤੇ ਬਹੁਤ ਵੱਡਾ ਸਬੂਤ ਦਿੱਤਾ ਉਹਨਾਂ ਨੇ ਇਨਸਾਨਾਂ ਨੂੰ ਪਿਆਰ ਕਰਨ ਦਾ। ਤੇ ਅੱਗੇ ਜਾ ਕੇ ਮੈਂ ਇਹੀ ਕਹੂੰਗਾ ਕਿ ਜਿੰਨੀ ਵੀ ਜ਼ਿੰਦਗੀ ਬਚੀ ਹੈ, ਜਿੰਨੇ ਵੀ ਕਲਾਕਾਰ ਨੇ ਜਾਂ ਆਮ ਬੰਦੇ ਵੀ ਨੇ, ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਨੇ, ਚਾਹੇ ਤੁਸੀਂ ਪੱਤਰਕਾਰੀ ਦੇ ਪ੍ਰੋਫੈਸ਼ਨ 'ਚ ਹੋ, ਆਪਾਂ ਇੱਕ ਦੂਜੇ ਨੂੰ ਪਿਆਰ ਕਰੀਏ, ਖੁਸ਼ੀ ਨਾਲ ਰਹੀਏ, ਇਹ ਸਭ ਤੋਂ ਵੱਧ ਲੋੜ ਹੈ।
ਬਿਲਕੁਲ। ਹਾਂਜੀ। ਬਿਲ ਬਿਲਕੁਲ। ਬਿਲਕੁਲ, ਤੇ ਸਾਰਿਆਂ ਨਾਲ ਮਿਲ ਕੇ ਹਮੇਸ਼ਾ ਨਾਲ ਖੜ੍ਹੇ ਰਹੀਏ, ਕਿਉਂਕਿ ਜਿਵੇਂ ਅਸੀਂ ਦੇਖਿਆ ਵੀ ਬਾਰਾਂ ਦਿਨ ਪੰਜਾਬੀ ਇੰਡਸਟਰੀ ਦੇ ਸਾਰੇ ਕਲਾਕਾਰ ਰਾਜਵੀਰ ਨਾਲ ਖੜ੍ਹੇ ਰਹੇ, ਇੱਕ ਇੱਕ ਦਿਨ ਵੀ ਅਜਿਹਾ ਨਹੀਂ ਸੀ ਜਿੱਥੇ ਕੋਈ ਨਾ ਆਇਆ ਹੋਵੇ।
ਹਾਂਜੀ, ਇਹ ਪੰਜਾਬੀਆਂ ਦਾ ਬਹੁਤ ਵੱਡਾ ਦਿਲ ਹੈ,
ਜੀ।
ਇੱਕ ਦੂਜੇ ਨੂੰ ਕਨੈਕਟ ਕਰਦੇ ਹੈ।
ਜੀ।
ਪੰਜਾਬ ਦੇ ਲੋਕ ਕਲਾਕਾਰ ਨਾਲ ਕਨੈਕਟ ਕਰਦੇ ਹੈ, ਹਰੇਕ ਬੰਦੇ ਨਾਲ ਜਜ਼ਬਾਤੀ ਹੋ ਜਾਂਦੇ ਹੈ, ਹੋ ਜਾਂਦੇ ਕਨੈਕਟ ਕਰਦੇ ਹੈ। ਪਰ ਕਿਤੇ ਨਾ ਕਿਤੇ ਜੇ ਇਸ ਚੀਜ਼ ਦੀ ਕਮੀ ਹੈਗੀ ਹੈ ਤਾਂ ਬਹੁਤ ਵੱਡਾ ਸਬਕ ਵੀ ਇਸ ਚੀਜ਼ ਤੋਂ ਲੈਣਾ ਚਾਹੀਦਾ ਕਿ ਕੁਦਰਤ ਸਭ ਤੋਂ ਵੱਡੀ ਹੈ।
ਜੀ। ਜੀ।
ਠੀਕ ਹੈ, ਤੇ ਪੰਜਾਬੀਆਂ ਨੂੰ ਨਹੀਂ, ਪੂਰੇ ਭਾਰਤ ਦੇ ਲੋਕਾਂ ਨੂੰ ਇੱਕ ਦੂਜੇ ਨਾਲ ਮਿਲ ਕੇ ਰਹਿਣਾ ਚਾਹੀਦਾ। ਆਪਣਾ ਸੱਭਿਆਚਾਰ, ਆਪਣਾ ਸਮਾਜ ਵੀ ਇਹੀ ਕਹਿੰਦਾ ਕਿ ਸਭ ਤੋਂ ਹਿਊਮਨ ਵੈਲਿਊਜ਼ ਸਭ ਤੋਂ ਵੱਧ ਹਿੰਦੂ ਆਪਣੇ ਇੱਥੇ ਇੰਡੀਆ ਦੀ ਸੰਸਕ੍ਰਿਤੀ 'ਚ ਨੇ ਜਾਂ ਪੰਜਾਬੀਆਂ ਦੀ ਸੰਸਕ੍ਰਿਤੀ 'ਚ ਨੇ।
ਬਿਲਕੁਲ। ਬਿਲਕੁਲ।
ਹਿਊਮਨ ਵੈਲਿਊਜ਼ ਨੂੰ ਆਪਾਂ ਨਾ ਘਟਾਈਏ ਤੇ ਇੱਕ ਦੂਜੇ ਨਾਲ ਖੁਸ਼ ਦੇ ਨਾਲ ਖੁਸ਼ੀ ਖੁਸ਼ ਰਹੀਏ, ਬਸ ਇਹੀ ਹੈ।
ਬਿਲਕੁਲ ਜੀ, thank.
ਜੋ ਮਰਜ਼ੀ ਪ੍ਰਾਪਤ ਕਰ ਲਈਏ, ਆਪਣੀ ਜੋ ਮਰਜ਼ੀ ਡੈਸਟੀਨੇਸ਼ਨ ਹੋਵੇ।